ਸਰਕਾਰ ਜਿੱਦ ਤੇ ਆਈ ਹੋਈ ਹੈ, ਪਰ ਉਹਨਾਂ ਨੇ ਇਹ ਨਹੀਂ ਪਤਾ ਵੀ ਇਹ ਕੌਮ ਨਾ ਸ਼ਹਾਦਤਾਂ ਦਿੰਦੀ ਆਈ ਆ। ਵੀ ਤੁਸੀਂ ਸੋਚਦੇ ਹੋ ਵੀ ਆ ਕੱਲ੍ਹ ਨੂੰ ਡੱਲੇਵਾਲ ਸਾਹਿਬ ਨੂੰ ਉੱਨੀ ਇੱਕੀ ਹੋ ਜਾਂਦੀ ਹੈ ਵੀ ਅਸੀਂ ਪਿੱਛੇ ਹਟ ਜਾਂਗੇ ਨਾ, ਅਸੀਂ ਪਿੱਛੇ ਹਟਣ ਵਾਲੀ ਕੌਮ ਹੀ ਨਹੀਂ ਹੈਗੇ। ਕੋਈ ਨਜਾਇਜ਼ ਤਾਂ ਮੰਗ ਨਹੀਂ ਰਹੇ, ਉਹ ਮੰਗਾਂ ਜਿਹੜੀਆਂ ਇਹਨਾਂ ਨੇ ਨਾ ਸਾਈਨ ਕਰਕੇ ਦਿੱਤੀਆਂ ਸੀਗੀਆਂ ਨਾ, ਅਸੀਂ ਕੋਈ ਨਵੀਂ ਮੰਗ ਥੋੜ੍ਹੀ ਲੈ ਕੇ ਆਏ ਆ।
ਕੀ ਲੱਗਦਾ ਕਿ ਅੰਦੋਲਨ ਦੀ ਸ਼ੁਰੂਆਤ ਹੋਣ ਤੋਂ ਬਾਅਦ ਜਾਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬੈਠਣ ਤੋਂ ਬਾਅਦ ਸਗੋਂ ਸਰਕਾਰ ਨੂੰ ਮੀਟਿੰਗਾਂ ਦਾ ਜਿਹੜਾ ਦੌਰ ਸੀ ਉਹ ਲਗਾਤਾਰ ਜਾਰੀ ਕਰਨਾ ਚਾਹੀਦਾ ਸੀ, ਪਰ ਇਹਦੇ ਵਿੱਚ ਅੜਚਨ ਕਿਉਂ ਬਣੀ ਹੋਈ, ਅੜਿੱਕਾ ਕਿਉਂ ਲਾਇਆ ਜਾ ਰਿਹਾ ਕਿ ਮੀਟਿੰਗਾਂ ਬਿਲਕੁਲ ਹੀ ਬੰਦ ਕਰ ਦਿੱਤੀਆਂ ਜਾ ਰਹੀਆਂ?
ਬਈ ਦੇਖੋ, ਮੀਟਿੰਗ ਕੋਈ ਨਹੀਂ ਕਰਾਇਆ ਕਰਦਾ ਹੈ ਨਾ। ਮੀਟਿੰਗ ਤਾਂ ਪਹਿਲਾਂ ਵੀ ਉਹਨਾਂ ਨੇ ਮੀਟਿੰਗਾਂ ਇਸ ਕਰਕੇ ਕਰੀਆਂ ਸੀਗੀਆਂ, ਇਲੈਕਸ਼ਨ ਦਾ ਟਾਈਮ ਸੀਗਾ ਹੈ ਨਾ। ਤੇ ਸਰਕਾਰ ਇਹ ਬਈ ਇਹ ਜਿੱਦ ਤੇ ਅੜ ਗਏ ਹੈ ਨਾ, ਲੋਕਾਂ ਦੀ ਸਰਕਾਰ ਨਹੀਂ ਹੈਗੀ ਹੈ ਨਾ, ਸਰਕਾਰ ਅੰਬਾਨੀ ਅਡਾਨੀ ਦੀ, ਉਹ ਇਨਵੈਸਟ ਬਹੁਤ ਜ਼ਿਆਦਾ ਕਰ ਚੁੱਕੇ ਇਸ ਅਖਾੜੇ ਦੇ ਅੰਦਰ। ਅੱਜ ਅਗਰ ਦੇਸ਼ ਖੜਿਆ ਨਾ ਤਾਂ ਕੌਮ ਕਰਕੇ ਖੜਿਆ ਹੈ ਨਾ, ਸਿੱਖ ਕੌਮ ਕਰਕੇ ਖੜਿਆ। ਤਰਾਨਵੇਂ ਪਰਸੈਂਟ ਕੁਰਬਾਨੀਆਂ ਪਹਿਲਾਂ ਦਿੱਤੀਆਂ, ਸੱਤ ਸੌ ਸਾਲ ਦੀ ਗੁਲਾਮੀ ਇੱਕ ਤਾਰੀ ਗਈ ਹੈ ਨਾ, ਤੇ ਅੱਜ ਸਾਡੇ ਨਾਲ ਵਿਤਕਰੇ ਦੇਖੋ ਕਿਵੇਂ ਕਰਦੇ ਨੇ।
ਕੀ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਦਿਨ ਬਾ ਦਿਨ ਨਾਜ਼ੁਕ ਸਥਿਤੀ ਤੋਂ ਬਾਅਦ ਜਿਹੜੀ ਸਰਕਾਰ ਹੈ, ਜਿਹੜੀ ਲੋਕਾਂ ਦੇ ਸਿਰ ਦੇ ਉੱਪਰ ਵੱਡੀ ਹੁੰਦੀ ਹੈ, ਲੋਕਾਂ ਦਾ ਕਰਕੇ ਉਹਨੂੰ ਵੱਡਾ ਮੰਨਿਆ ਜਾਂਦਾ ਹੈ, ਕਿ ਉਹਨੂੰ ਕੋਈ ਫਰਕ ਨਹੀਂ ਪੈਂਦਾ ਡੱਲੇਵਾਲ ਸਾਹਿਬ ਦੀ ਨਾਜ਼ੁਕ ਸਥਿਤੀ ਦੇ ਨਾਲ?
ਨਾ ਬਿਲਕੁਲ ਬਈ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਹੈ ਨਾ, ਲੋਕਤੰਤਰ ਰਿਹਾ ਹੀ ਨਹੀਂ, ਤਾਨਾਸ਼ਾਹੀ ਹੈ ਇਹ ਤਾਂ। ਰੌਲਾ ਸਾਰਾ ਰਾਜ ਦਾ ਹੈ, ਠੀਕ ਹੈ ਨਾ। ਆਪਾਂ ਵੀ ਲੜ ਰਹੇ ਹਾਂ ਕਿਤੇ ਨਾ ਕਿਤੇ ਆਪਣੇ ਅੰਦਰ ਕੀ ਚੀਣਗਾ ਬਾਈ, ਆਪਾਂ ਨੇ ਆਪਣਾ ਰਾਜ ਵੱਲ ਵਧ ਰਹੇ ਹਾਂ ਹੈ ਨਾ। ਰਾਜ ਰਾਜ ਰੌਲਾ ਰਾਜ ਦਾ, ਇਹ ਵੀ ਰਾਜ ਪਿੱਛੇ ਕਰਦੇ ਨੇ। ਆਰ ਐਸ ਐਸ ਇੰਨੇ ਟਾਈਮ ਤੋਂ ਲੱਗੀ ਹੋਈ ਹੈ, ਕਿਸ ਵਾਸਤੇ ਲੱਗੀ ਹੋਈ? ਹਿੰਦੂ ਰਾਸ਼ਟਰ ਵਾਸਤੇ ਲੱਗੀ ਹੋਈ ਹੈ। ਇਹਨਾਂ ਨੂੰ ਪਤਾ ਭਾਈ ਇਹ ਕੌਮ ਅੜਿੱਕਾ ਪਾਉਂਦੀ ਆ।
ਇਹ ਆਗੂ ਬਿਆਨਬਾਜ਼ੀਆਂ ਕਰਦੇ ਨੇ, ਲੱਗਦਾ ਉਹਨਾਂ ਨੂੰ ਇਸ ਗੱਲ ਬਾਰੇ ਕੋਈ ਤਗਾਜ਼ਾ ਨਹੀਂ ਕਿ ਇੱਕ ਆਗੂ ਪੈਦਾ ਕਰਨ ਨੂੰ, ਇਮਾਨਦਾਰ ਆਗੂ ਪੈਦਾ ਕਰਨ ਨੂੰ ਕਈ ਵਰ੍ਹੇ ਲੱਗ ਜਾਂਦੇ ਆ।
ਮਰੇ ਲੱਗ ਜਾਂਦੇ। ਹੁਣ ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਬਣਨਾ ਕੋਈ ਸੌਖੀ ਗੱਲ ਹੈਗਾ, ਚਾਲੀ ਸਾਲ ਲੱਗ ਜਾਂਦੇ ਨੇ। ਅਸੀਂ ਯਾਰ ਪੰਜ ਸਾਲ ਤੋਂ ਸੰਘਰਸ਼ ਕਰਦੇ ਹਾਂ। ਜਿਹੜੇ ਲੀਡਰ ਨੇ ਰਕੇਸ਼ ਟਿਕੈਤ ਵਰਗੇ, ਉਹ ਕਹਿੰਦੇ ਇਹ ਤਾਂ ਜੀ ਬੀਜੇਪੀ ਦੇ ਪਲਾਂਟਡ ਨੇ, ਐਵੇਂ ਨੇ, ਹਨਾ। ਫਿਰ ਸਾਨੂੰ ਫਿਰ ਸਾਨੂੰ ਇਹ ਬੋਲਣ ਨੂੰ ਮਜਬੂਰ ਕਰਦੇ ਨੇ ਵੀ ਯਾਰ ਵੀ ਅਸੀਂ ਬੋਲੀਏ ਹੁਣ ਤੁਹਾਡੇ ਖਿਲਾਫ, ਸਾਨੂੰ ਕੀ ਨਹੀਂ ਪਤਾ ਤੁਹਾਡੇ ਬਾਰੇ। ਹਾਂ,
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਕਿਸਾਨੀ ਅੰਦੋਲਨ ਦੀ ਗੱਲ ਕੀਤੀ ਜਾਵੇ ਤਾਂ ਇਸੇ ਦੇ ਤਹਿਤ khanouriborder ਦੇ ਉੱਪਰ ਮੌਜੂਦ ਹਾਂ ਕਿਸਾਨ ਆਗੂ jagjitsinghdalewal, ਉਹਨਾਂ ਦਾ ਮਰਨ ਵਰਤ ਪੰਤਾਲੀਵੇਂ ਦਿਨ ਦੇ ਵਿੱਚ ਤਬਦੀਲ ਹੋ ਚੁੱਕਾ ਹੈ, ਤਾਂ ਇਸੇ ਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ। ਵਾਟਰ ਕੈਨਨ ਤੋਂ ਨਵਦੀਪ ਸਾਡੇ ਨਾਲ ਹੈ, ਗੱਲਬਾਤ ਕਰਦੇ। ਬਾਈ, ਕਿਵੇਂ ਦੇਖਦੇ ਹੋ, ਅੱਜ ਪੰਤਾਲੀ ਦਿਨ ਹੋ ਚੁੱਕੇ ਨੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ ਕਿਸਾਨ ਆਗੂ jagjitsinghdalewal, ਕਿਸਾਨੀ ਦਾ, ਮਜ਼ਦੂਰ ਭਾਈਚਾਰੇ ਦਾ ਦਰਦ ਲੈ ਕੇ, ਕਿਵੇਂ ਦੇਖਦੇ ਹੋ ਅੱਜ ਤੱਕ ਦੇ ਤਮਾਮ ਸਾਰੇ ਸਮੀਖਿਆ ਕਰਨ ਨੂੰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਘਰਸ਼ ਜਾਰੀ ਹੈ ਬਾਬਾ ਜੀ, ਹੈ ਨਾ, ਇੱਕ ਸ਼ਾਂਤਮਈ ਸੰਘਰਸ਼ ਆਪਣੀਆਂ ਫਸਲਾਂ ਨੂੰ ਬਚਾਉਣ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ, ਹੈ ਨਾ। ਉਹਦੇ 'ਚ ਸਰਦਾਰ jagjitsinghdalewal ਜੀ ਦੀ ਬਹੁਤ ਵੱਡੀ ਭੂਮਿਕਾ, ਜਿਹੜੀ ਪੰਤਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਤੇ ਉਹਨਾਂ ਨੇ ਸਾਰੀ ਕੌਮ ਇੱਕ ਵਾਰ ਫੇਰ ਜਗਾਤੀ। ਤੁਹਾਨੂੰ ਵੀ ਪਤਾ ਥੋੜ੍ਹੇ ਦਿਨ ਪਹਿਲਾਂ ਧਰਨੇ ਡਾਊਨ ਸੀਗਾ ਹੈ ਨਾ, ਕਿਤੇ ਨਾ ਕਿਤੇ ਮੋਰਚਾ ਡਾਊਨ ਸੀਗਾ, ਤੇ ਉਹਨਾਂ ਨੇ ਇੰਨੀ ਕੁ ਜਾਨ ਪਾਤੀ ਹੈ ਨਾ ਵੀ ਅੱਜ ਚੜ੍ਹਦੀ ਕਲਾ 'ਚ ਆ ਮੋਰਚਾ ਤੇ ਅੱਜ ਸਾਰੇ ਦੇਸ਼ ਦੇ ਅੰਦਰ ਗੱਲ ਹੈ। ਸਾਡਾ ਮੇਨ ਮਕਸਦ ਕੀ ਹੁੰਦਾ ਧਰਨਿਆਂ ਦਾ, ਹੈ ਨਾ, ਵੀ ਅਸੀਂ ਆਪਣੀ ਗੱਲ ਨੂੰ ਵੱਡੇ ਪੱਧਰ ਤੇ ਪਹੁੰਚਾਈਏ, ਹੈ ਨਾ, ਚਾਹੇ ਅਸੀਂ ਇੱਥੇ ਰਹਿ ਕੇ ਪਹੁੰਚਾਈਏ, ਚਾਹੇ ਅਸੀਂ ਉਹ ਦਿੱਲੀ ਦੇ ਬਾਰਡਰਾਂ 'ਤੇ ਬੈਠ ਕੇ ਪਹੁੰਚਾਈਏ, ਹੈ ਨਾ, ਵੀ ਅਸੀਂ ਕਾਮਯਾਬ ਹੋਏ ਹਾਂ ਦੱਸਣ ਵਾਸਤੇ ਲੋਕਾਂ ਨੂੰ ਵੀ ਹਾਂ ਐਮ ਐਸ ਪੀ ਕੀ ਚੀਜ਼ ਹੈ ਨਾ, ਵੀ ਸਾਡੇ ਕਿਸਾਨਾਂ ਦੇ ਹੱਕ ਕੀ ਨੇ, ਮਜ਼ਦੂਰਾਂ ਦੇ ਹੱਕ ਕੀ ਨੇ, ਹੈ ਨਾ। ਅਸੀਂ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ ਤੇ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਹਾਂ। ਪੰਜਾਬ ਹਮੇਸ਼ਾ ਆਪਣੇ ਹੱਕਾਂ ਲਈ ਸੰਘਰਸ਼ ਕਰਦਾ ਆਇਆ, ਠੀਕ ਹੈ ਨਾ, ਤੇ ਅਸੀਂ ਕਰਦੇ ਰਹਾਂਗੇ, ਹੈ ਨਾ। ਲੜਨਾ ਜ਼ਰੂਰੀ ਹੈ ਔਰ ਲੜਾਂਗੇ ਵੀ ਅਸੀਂ, ਠੀਕ ਹੈ ਨਾ, ਹੋਰ ਕੋਈ ਨਹੀਂ ਲੜੂਗਾ, ਹੈ ਨਾ। ਹਾਂ, ਸਰਦਾਰ ਜਿੱਦ ਤੇ ਸਰਕਾਰ ਜਿੱਦ ਤੇ ਆਈ ਹੋਈ ਹੈ ਇਸ ਟਾਈਮ, ਹੈ ਨਾ, ਪੂਰੀ, ਹੈ ਨਾ, ਆੜੀ, ਕਿਉਂਕਿ ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਵੀ ਪੰਤਾਲੀ ਦਿਨ ਹੋ ਗਏ, ਹੈ ਨਾ, ਕੱਲ੍ਹ ਪਰਸੋਂ ਚਾਲੀ ਪੰਤਾਲੀ ਮਿੰਟ ਕਹਿੰਦੇ ਵੀ ਉਹ ਜਮਾਂ ਹੀ ਮਤਲਬ ਬੇਸੁੱਧ ਸੀਗੇ, ਹੈ ਨਾ, ਡੱਲੇਵਾਲ ਸਾਹਿਬ, ਹੈ ਨਾ, ਤੇ ਸ਼ਾਇਦ ਦਿੱਲੀ ਸ਼ਹਾਦਤ ਮੰਗ ਰਹੀ ਹੈ ਉਹਨਾਂ ਦੀ, ਹੈ ਨਾ। ਪਰ ਉਹਨਾਂ ਨੇ ਇਹ ਨਹੀਂ ਪਤਾ ਵੀ ਇਹ ਕੌਮ ਨਾ ਸ਼ਹਾਦਤਾਂ ਦਿੰਦੀ ਆਈ ਆ। ਵੀ ਤੁਸੀਂ ਸੋਚਦੇ ਹੋ ਵੀ ਹਾਂ ਕੱਲ੍ਹ ਨੂੰ ਡੱਲੇਵਾਲ ਸਾਹਿਬ ਨੂੰ ਉੱਨੀ ਇੱਕੀ ਹੋ ਜਾਂਦੀ ਹੈ ਵੀ ਅਸੀਂ ਪਿੱਛੇ ਹਟ ਜਾਂਗੇ ਨਾ, ਅਸੀਂ ਪਿੱਛੇ ਹਟਣ ਵਾਲੀ ਕੌਮ ਹੀ ਨਹੀਂ ਹੈਗੇ, ਠੀਕ ਹੈ ਨਾ। ਵੀ ਤੁਹਾਡੇ ਤੋਂ ਫਿਰ ਇਹ ਸਿਸਟਮ ਸਾਂਭਿਆ ਨਹੀਂ ਜਾਣਾ, ਠੀਕ ਹੈ। ਇਹ ਸਾਨੂੰ ਬਈ ਤੁਹਾਡੇ ਦੂਜੇ ਰਾਹਾਂ 'ਤੇ ਤੋਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਯਾਰ ਅਸੀਂ ਵੀ ਆਪਣੇ ਪਰਿਵਾਰਾਂ ਨਾਲ ਜੁੜੇ ਹੋਏ ਲੋਕ ਆ, ਹੈ ਨਾ, ਵੀ ਜੁੜੇ ਰਹੀਏ ਅਸੀਂ ਸ਼ਾਂਤਮਈ, ਸਾਡੇ ਜਿਹੜੇ ਹੱਕ ਨੇ ਸਾਨੂੰ ਦਿੱਤੇ ਜਾਣ। ਕਿਉਂਕਿ ਬਈ ਹਰ ਇੱਕ ਦਾ, ਹੁਣ ਤੁਸੀਂ ਵੀ ਕੰਮ ਕਰਦੇ ਹੋ ਇੱਕ ਚੈਨਲ 'ਤੇ, ਹੈ ਨਾ, ਤੁਹਾਡੀ ਵੀ ਤਨਖਾਹ ਹੋਊਗੀ, ਤੁਹਾਡੀ ਮਿਹਨਤ ਦਾ ਮੁੱਲ ਹੋਊਗਾ, ਤਾਂ ਹੀ ਤੁਸੀਂ ਆਉਂਦੇ ਹੋ, ਹੈਂ। ਅਤੇ ਅਸੀਂ ਕੀ ਕੋਈ ਨਜਾਇਜ਼ ਤਾਂ ਮੰਗ ਨਹੀਂ ਰਹੇ। ਉਹ ਮੰਗਾਂ ਜਿਹੜੀਆਂ ਇਹਨਾਂ ਨੇ ਨਾ ਆਪਣਾ ਸਾਈਨ ਕਰਕੇ ਦਿੱਤੀਆਂ ਸੀਗੀਆਂ ਨਾ ਵੀ ਤੁਹਾਡਾ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਊਗਾ, ਹੈ ਨਾ, ਅਸੀਂ ਤਾਂ ਉਹ ਮੰਗਾਂ ਮੰਨਦੇ ਜਦੋਂ ਸਾਡੇ ਇਹਨਾਂ ਨੇ ਧਰਨਾ ਖਤਮ ਕਰਿਆ। ਅਸੀਂ ਕੋਈ ਨਵੀਂ ਮੰਗ ਥੋੜ੍ਹੀ ਲੈ ਕੇ ਆਏ ਹਾਂ, ਹੈ ਨਾ, ਔਰ ਆਪਣੇ ਹੱਕ ਲੈ ਕੇ ਆਏ ਹਾਂ। ਮਿਨੀਮਮ ਰੇਟ ਵੀ ਯਾਰ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਮੌਸਮ ਨਹੀਂ ਦੇਖਦੇ, ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ ਭਾਈ, ਹੈ ਨਾ, ਵੀ ਜਿਹੜਾ ਸਾਡਾ ਲਾਗਤ ਹੈ ਨਾ ਉਹ ਸਾਨੂੰ ਦਿੱਤੀ ਜਾਵੇ। ਫਾਲਤੂ ਤਾਂ ਅਸੀਂ ਨਹੀਂ ਮੰਗ ਰਹੇ, ਮਿਨੀਮਮ ਮੰਗ ਰਹੇ ਹਾਂ ਵੀ ਮਿਨੀਮਮ ਵੀ ਇਹ ਤੋਂ ਘੱਟ ਨਾ ਯਾਰ ਕੋਈ ਖਰੀਦੇ, ਹੈ ਨਾ। ਵੀ ਤੁਸੀਂ ਜਦੋਂ ਆਲੂ ਸਾਡਾ ਹੁਣ ਦਸ ਕੁ ਰੁਪਈਏ ਰੇਟ ਹੈ ਨਾ, ਹੁਣ ਜਿਵੇਂ ਪੰਦਰਾਂ ਹੁਣ ਦੀ ਵਾਰ ਆਇਆ ਤਾਂ, ਨਹੀਂ ਤਾਂ ਦੋ ਦੋ ਰੁਪਈਏ ਨੂੰ ਵਿਕਦਾ ਹੁੰਦਾ ਬਾਈ, ਹੈ ਨਾ, ਠੀਕ ਹੈ ਨਾ। ਵੀ ਜਦੋਂ ਕੋਰਪੋਰੇਟ ਵੇਚਦਾ ਇਹਨੂੰ ਸੱਠ ਸੱਠ ਸੱਤਰ ਸੱਤਰ ਰੁਪਈਏ ਨੂੰ, ਹੈ ਨਾ, ਵੀ ਇਹ ਲੋਕਾਂ ਦੇ ਮੂੰਹ 'ਚ ਵੀ ਨਾ ਇੰਨਾ ਮਹਿੰਗਾ ਪਵੇ, ਹੈ ਨਾ, ਵੀ ਇਹਦਾ ਇੱਕ ਵੀ ਇਹ ਅੰਨ ਸਭ ਦੇ ਮੂੰਹ 'ਚ ਪੈਂਦਾ ਰਹੇ। ਇਹ ਤਾਂ ਨਾ ਦੇਸ਼ ਨੂੰ ਬਚਾਉਣ ਦੀ ਲੜਾਈ ਲਾ ਲਓ, ਹੈ ਨਾ, ਅੰਨ ਨੂੰ ਬਚਾਉਣ ਦੀ ਲੜਾਈ, ਇੱਕ ਸਰਬੱਤ ਦੇ ਭਲੇ ਦੀ ਲੜਾਈ ਹੈ ਨਾ, ਕੌਮ ਲੜ ਰਹੀ ਹੈ ਨਾ, ਤੇ ਬਈ ਸੰਘਰਸ਼ ਜਾਰੀ ਹੈ, ਹੈ ਨਾ। ਪੰਜਾਬ ਜਵਾਨ ਹੋਇਆ ਹੋਇਆ, ਪੰਜਾਬੀ ਜਵਾਨੀ ਜਵਾਨ ਹੋਈ ਹੋਈ ਹੈ, ਹੈ ਨਾ, ਤੇ ਲੜ ਰਹੇ, ਸੰਘਰਸ਼ ਕਰ ਰਹੇ ਨੇ। ਵਾਹਿਗੁਰੂ ਮਿਹਰ ਕਰੂਗਾ। ਸੰਘਰਸ਼ ਕਰਨਾ ਸਾਡਾ ਫਰਜ਼ ਹੈ, ਜਿੱਤ ਹਾਰ ਅਕਾਲ ਪੁਰਖ ਦੇ ਹੱਥ 'ਚ।
ਕਿਸਾਨ ਜਥੇਬੰਦੀਆਂ ਦੇ ਅੰਦੋਲਨ ਦੀ ਸ਼ੁਰੂਆਤ ਤੋਂ ਪਹਿਲਾਂ ਕੇਂਦਰ ਦੇ ਵੱਲੋਂ ਬਾਰ-ਬਾਰ ਮੀਟਿੰਗਾਂ ਕੀਤੀਆਂ ਜਾਂਦੀਆਂ ਸੀ, ਉਹਦੇ ਵਿੱਚ ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਮੀਟਿੰਗਾਂ ਕਰਵਾਉਂਦੇ ਰਹੇ ਨੇ। ਕੀ ਲੱਗਦਾ ਕਿ ਅੰਦੋਲਨ ਦੀ ਸ਼ੁਰੂਆਤ ਹੋਣ ਤੋਂ ਬਾਅਦ ਜਾਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬੈਠਣ ਤੋਂ ਬਾਅਦ ਸਗੋਂ ਸਰਕਾਰ ਨੂੰ ਮੀਟਿੰਗਾਂ ਦਾ ਜਿਹੜਾ ਦੌਰ ਸੀ ਉਹ ਲਗਾਤਾਰ ਜਾਰੀ ਕਰਨਾ ਚਾਹੀਦਾ ਸੀ, ਪਰ ਇਹਦੇ ਵਿੱਚ ਅੜਚਨ ਕਿਉਂ ਬਣੀ ਹੋਈ, ਅੜਿੱਕਾ ਕਿਉਂ ਲਾਇਆ ਜਾ ਰਿਹਾ ਕਿ ਮੀਟਿੰਗਾਂ ਬਿਲਕੁਲ ਹੀ ਬੰਦ ਕਰ ਦਿੱਤੀਆਂ ਜਾ ਰਹੀਆਂ?
ਬਾਈ ਦੇਖੋ, ਮੀਟਿੰਗ ਕੋਈ ਨਹੀਂ ਕਰਾਇਆ ਕਰਦਾ, ਹੈ ਨਾ। ਮੀਟਿੰਗ ਤਾਂ ਪਹਿਲਾਂ ਵੀ ਉਹਨਾਂ ਨੇ ਮੀਟਿੰਗਾਂ ਇਸ ਕਰਕੇ ਕਰੀਆਂ ਸੀਗੀਆਂ, ਇਲੈਕਸ਼ਨ ਦਾ ਟਾਈਮ ਸੀਗਾ, ਹੈ ਨਾ, ਠੀਕ ਹੈ, ਇਹਨਾਂ ਨੇ ਨਹੀਂ ਗੱਲਬਾਤ ਕਰਨੀ ਸੀਗੀ। ਜਿਵੇਂ ਹੁਣ ਜਿਹੜੇ ਉਹ ਕਹਿੰਦੇ ਨੇ ਨਾ ਵੀ ਉਹ ਟਾਈਮ ਸਹੀ ਨਹੀਂ ਸੀਗਾ ਜੀ, ਹੈ ਨਾ, ਸੰਘਰਸ਼ ਦਾ ਜੀ, ਹੈ ਨਾ, ਇਹਨਾਂ ਨੇ ਜੀ ਗੱਲ ਨਹੀਂ ਕੀਤੀ ਜੀ, ਹੈ ਨਾ, ਗੱਲਾਂ ਗੁੱਲਾਂ ਸਾਰੀਆਂ, ਇਹਨੇ ਲੜਨਾ ਹੁੰਦਾ ਨਾ ਭਾਈ, ਉਹਨੇ ਲੜਨਾ ਹੀ ਹੁੰਦਾ, ਹੈ ਨਾ। ਉਹੀ ਟਾਈਮ ਸਭ ਤੋਂ ਬੈਸਟ ਸੀਗਾ ਜਦੋਂ ਅਸੀਂ ਉਹਨਾਂ ਨੂੰ ਇਹ ਦਬਦੇ ਕਿੱਥੋਂ ਨੇ ਸਰਕਾਰਾਂ, ਇਲੈਕਸ਼ਨਾਂ ਤੋਂ ਹੀ ਦਬਦੀਆਂ ਨੇ ਵੀ ਸਾਡਾ ਨੁਕਸਾਨ ਨਾ ਹੋ ਜੇ। ਫਿਰ ਉਹੀ ਟਾਈਮ ਸੀ, ਤਾਂ ਹੀ ਤਾਂ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਬਾਈ, ਹੈ ਨਾ। ਹੁਣ ਦੇਖ ਕੇ ਤੁਹਾਨੂੰ ਪਤਾ ਇਲੈਕਸ਼ਨ ਲੂਕਸ਼ਨ ਚਲੇ ਗਏ, ਹੁਣ ਗੱਲਬਾਤ ਵੀ ਨਹੀਂ ਇਹ ਕਰਦੇ, ਹੈ ਨਾ। ਠੀਕ ਹੈ ਨਾ ਬਈ, ਲੋਕਾਂ ਦੀ ਸਰਕਾਰ ਨਹੀਂ ਹੈਗੀ ਯਾਰ, ਸਹੀ ਮਾਇਨੇ 'ਚ ਹੈ ਨਾ। ਇੱਕ ਤਾਂ ਲੋਕਾਂ ਨੇ ਇਹਨੂੰ ਫਤਵਾ ਨਹੀਂ ਦਿੱਤਾ, ਹੈ ਨਾ, ਵੀ ਹਾਂ, ਕਿਉਂਕਿ ਇਹ ਤਾਂ ਹਾਰੇ ਹੋਏ ਸੀ ਜਾਂ ਨਤੀਸ਼ ਔਰ ਨਾਇਡੂ ਜੀ ਇਹਨਾਂ ਦਾ ਸਾਥ ਨਾ ਦਿੱਤਾ ਸੀ, ਤਾਂ ਹਾਰਿਆ ਹੋਇਆ ਫਤਵਾ ਦਿੱਤਾ ਸੀਗਾ ਵੀ ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ ਇਸ ਦੇਸ਼ ਦੇ ਅੰਦਰ, ਹੈ ਨਾ। ਠੀਕ ਹੈ ਨਾ। ਤੇ ਸਰਕਾਰ ਇਹ ਬਈ ਇਹ ਜਿੱਦ ਤੇ ਅੜ ਗਏ, ਹੈ ਨਾ, ਲੋਕਾਂ ਦੀ ਸਰਕਾਰ ਨਹੀਂ ਹੈਗੀ, ਹੈ ਨਾ। ਸਰਕਾਰ ਅੰਬਾਨੀ ਅਡਾਨੀ ਦੀ, ਉਹ ਇਨਵੈਸਟ ਬਹੁਤ ਜ਼ਿਆਦਾ ਕਰ ਚੁੱਕੇ ਇਸ ਖਾੜੇ ਦੇ ਅੰਦਰ, ਹੈ ਨਾ। ਉਹ ਗੋਦਾਮ ਲਾ ਲਓ, ਸਾਈਲੋ ਲਾ ਲਓ, ਸੜਕਾਂ ਚੱਲਿਆ, ਵਪਾਰ ਵਾਲਾ ਸਿਸਟਮ ਹੈ ਨਾ। ਉਹਨਾਂ ਦੀ ਅੱਖ, ਉਹਨਾਂ ਨੂੰ ਪਤਾ ਯਾਰ ਵੀ ਕਰੋਨੇ 'ਚ ਸਾਰੇ ਬਿਜ਼ਨਸ ਉਹਨਾਂ ਦੇ ਵੱਡੇ ਵੱਡੇ ਬਿਜ਼ਨਸ ਫੇਲ ਹੋ ਗਏ ਸੀ, ਹੈ ਨਾ, ਵੀ ਅਸੀਂ ਕਿਵੇਂ ਇਸ ਖੇਤੀ ਦੇ ਹੱਥ ਪਾਈਏ, ਵੀ ਇਹ ਤਾਂ ਯਾਰ ਸਦਾਬਹਾਰ ਚੀਜ਼ ਆ, ਠੀਕ ਹੈ, ਇਹ 'ਚ ਤਾਂ ਮੁਨਾਫਾ। ਹੁਣ ਬਿਲ ਗੇਟਸ ਵਰਗੇ ਤੋਂ ਜਿਹੜੇ ਨਿਊ ਵਰਲਡ ਆਰਡਰ ਵਾਲਾ ਸਿਸਟਮ ਲਾ ਲਓ, ਸਾਰਾ ਬਿਲ ਗੇਟਸ ਨਾਲੇ ਚੱਲਦੇ ਨੇ। ਬਿਲ ਗੇਟਸ ਨੇ ਸਾਰੇ ਅਮਰੀਕਾ ਦੀ, ਨੌਰਥ ਅਮਰੀਕਾ ਦੀ, ਹੈ ਨਾ, ਸਾਰੇ ਉਹ ਸਾਰਾ ਕੰਟੀਨੈਂਟ ਦੀ ਸਾਰੀ ਜ਼ਮੀਨ ਉਹ ਇਕੱਲੇ ਬੰਦੇ ਦੇ ਨਾਂ ਉਹਦੇ, ਹੈ ਨਾ। ਤਾਂ ਹੀ ਤਾਂ ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਨਾ। ਇਹਨਾਂ ਨੂੰ ਵੀ ਇਹਨਾਂ ਨੂੰ ਲਾਲਸਾ ਹੁੰਦੀ ਆ, ਹੈ ਨਾ। ਪਹਿਲਾਂ ਤਾਂ ਲਾਲਸਾ ਹੁੰਦੀ ਆ ਸਭ ਤੋਂ ਅਮੀਰ ਬਣਦੇ ਸੀ, ਕਿਵੇਂ ਬਣਿਆ ਜਾਈਏ, ਹੈ ਨਾ। ਫਿਰ ਉਹ ਤੋਂ ਬਾਅਦ ਹੁੰਦਾ ਜਦੋਂ ਬੰਦੇ ਕੋਲ ਪਾਵਰ ਵੀ ਆ ਜਾਂਦੀ ਆ, ਹੈ ਨਾ, ਕਿ ਹੁਣ ਪੈਸਾ ਸੀਗਾ, ਪੈਸੇ ਨਾਲ ਪਾਵਰ ਖਰੀਦ ਲਈ ਸਾਰੀ ਦੀ ਸਾਰੀ, ਹੈ ਨਾ। ਮੋਦੀ ਵਰਗੇ ਉਹਦੇ ਨੇ ਤਾਂ ਕਹਿਣ ਤੋਂ ਹੀ ਚੱਲਦੇ ਨੇ। ਇਹ ਹੁਣ ਇਹਨਾਂ ਨੂੰ ਇਹ ਆ ਵੀ ਅਸੀਂ ਹੁਣ ਦੁਨੀਆ ਨੂੰ ਕੰਟਰੋਲ ਕਿਵੇਂ ਕਰੀਏ, ਰੱਬ ਬਣਨਾ ਚਾਹੁੰਦੇ ਨੇ, ਹੈ ਨਾ, ਦੁਨੀਆ ਦੇ ਤਾਨਾਸ਼ਾਹ ਬਣਨਾ ਚਾਹੁੰਦੇ ਨਾ, ਵੀ ਉੱਧਰਲੇ ਰਾਹ ਨੂੰ। ਤਾਂ ਹੀ ਤਾਂ ਅੰਬਾਨੀ ਅਡਾਨੀ ਵਰਗੇ ਗੱਲ ਨਹੀਂ ਕਰਨ ਦਿੰਦੇ। ਜੇ ਲੋਕਾਂ ਦੀ ਸਰਕਾਰ ਹੁੰਦੀ ਨਾ ਬਾਈ, ਹੈ ਨਾ, ਫਿਰ ਗੱਲ ਕਰਦੇ ਹੈ ਨਾ ਵੀ ਲੋਕ ਦੁਖੀ ਨੇ ਯਾਰ, ਹੈ ਨਾ, ਵੀ ਅਸੀਂ ਦੇਸ਼ ਨੂੰ ਬਚਾਉਣਾ ਹੈ ਨਾ, ਵੀ ਦੇਸ਼ ਦੇ ਲੋਕ ਨੇ, ਇਹਨਾਂ ਨੇ ਸਾਨੂੰ ਵੀ ਕਰ ਕਿਸ ਵਾਸਤੇ, ਦੇਸ਼ ਤਾਂ ਲੋਕਾਂ ਨਾਲ ਹੀ ਹੋਇਆ ਕਰਦਾ ਹੈ ਨਾ। ਪਰ ਇਹ ਇਹ ਚਾਹੁੰਦੇ ਨੇ ਵੀ ਗੁਲਾਮ ਬਣ ਕੇ ਰਹਿਣ ਇਹ, ਠੀਕ ਹੈ ਨਾ, ਵੀ ਗੁਲਾਮੀ ਵਾਲੇ ਪਾਸੇ ਨੂੰ ਜਾਣ, ਹੈ ਨਾ। ਜਿਵੇਂ ਪਹਿਲਾਂ ਸੀਗਾ ਬਾਹਮਣਵਾਦ ਵਾਲਾ ਸਿਸਟਮ ਹੈ ਨਾ, ਪਿੱਛੇ ਝਾੜੂ ਲਾ ਕੇ ਸਫਾਈਆਂ ਕਰਦੇ ਹੈ ਨਾ, ਜਦ ਦਿਖ ਗਿਆ ਕੋਈ, ਹੈ ਨਾ, ਇਹ ਉੱਧਰਲੇ ਪਾਸੇ ਨੂੰ ਵਧ ਰਹੇ ਨੇ ਬਾਈ, ਹੈ ਨਾ। ਅਤੇ ਉਹ ਗਲਤ ਆ ਸਿਸਟਮ ਹੈ ਨਾ। ਦੇਸ਼ ਅੱਜ ਅਗਰ ਦੇਸ਼ ਖੜ੍ਹਿਆ ਨਾ ਤਾਂ ਕੌਮ ਕਰਕੇ ਖੜ੍ਹਿਆ ਹੈ ਨਾ, ਸਿੱਖ ਕੌਮ ਕਰਕੇ ਖੜ੍ਹਿਆ। ਤਰਾਨਵੇਂ ਪਰਸੈਂਟ ਕੁਰਬਾਨੀਆਂ ਪਹਿਲਾਂ ਦਿੱਤੀਆਂ, ਸੱਤ ਸੌ ਸਾਲ ਦੀ ਗੁਲਾਮੀ ਇੱਕ ਤਾਰੀ ਗਈ ਹੈ ਨਾ। ਅਤੇ ਅੱਜ ਸਾਡੇ ਨਾਲ ਵਿਤਕਰੇ ਦੇਖੋ ਕਿਵੇਂ ਕਰਦੇ ਨੇ। ਫਿਰ ਜਦੋਂ ਅਸੀਂ ਕਹਿੰਦੇ ਹਾਂ ਅਲੱਗ ਦੇਸ਼ ਦੀ ਗੱਲ ਕਰਦੇ ਹਾਂ ਨਾ, ਜਦੋਂ ਅਸੀਂ ਨਾ ਡੱਲੇਵਾਲ ਸਾਹਿਬ ਨੂੰ ਦੇਖਦੇ ਹਾਂ, ਫਿਰ ਸਾਡੇ ਦਿਲ 'ਤੇ ਬੀਤਦੀ ਹੈ ਬਾਈ, ਹੈ ਨਾ। ਜਦੋਂ ਅਸੀਂ ਆਪਣੇ ਲੋਕਾਂ ਵੱਲ ਦੇਖਦੇ ਹਾਂ, ਸਾਡੀ ਮਾਇਆ ਭੈਣਾਂ ਇੱਥੇ ਰਾਤ ਰਾਤਾਂ ਕੱਟਦੀਆਂ ਨੇ, ਹੈ ਨਾ, ਸੜਕਾਂ 'ਤੇ ਬੈਠ ਕੇ, ਸਾਡੇ ਬਜ਼ੁਰਗ ਹੈ ਨਾ, ਸਾਡਾ ਜੀਅ ਕਰਦਾ ਕੋਈ ਸਾਡੇ ਹੱਸਦੇ ਵਸਦੇ ਪਰਿਵਾਰ ਨੇ, ਵੱਡੀਆਂ ਵੱਡੀਆਂ ਕੋਠੀਆਂ ਨੇ, ਸਾਰਾ ਸਿਸਟਮ ਆ ਭਾਈ ਘਰੇ, ਹੈ ਨਾ, ਠੀਕ ਹੈ ਨਾ। ਪਰ ਕੀ ਕਰੀਏ ਬਾਈ, ਸੰਘਰਸ਼ ਵੀ ਲੜਨੇ ਨੇ, ਹੈ ਨਾ। ਪਰ ਇੰਨਾ ਵਿਤਕਰਾ ਠੀਕ ਨਹੀਂ ਹੁੰਦਾ, ਬਹੁਤ ਜ਼ਹਿਰ ਇਹ ਸਾਡੇ ਮਨਾਂ 'ਚ ਭਰ ਰਹੇ ਨੇ, ਹੈ ਨਾ, ਠੀਕ ਹੈ ਨਾ। ਜਿਵੇਂ ਗੱਲ ਕੀ ਹੈ, ਹੁਣ ਪੰਜਵੀਂ ਪਾਤਸ਼ਾਹੀ ਸੀਗੇ, ਹੈ ਨਾ, ਉਹ ਸ਼ਾਂਤਮਈ ਅੰਦੋਲਨ ਲੜਿਆ ਉਹਨਾਂ ਨੇ, ਹੈ ਨਾ, ਠੀਕ ਹੈ ਨਾ, ਸ਼ਾਂਤਮਈ ਮਤਲਬ ਲੜੇ, ਹੈ ਨਾ, ਉਹਨਾਂ ਦੀ ਸ਼ਹੀਦੀ ਦਿੱਤੀ ਉਹਨਾਂ ਨੇ, ਹੈ ਨਾ। ਫਿਰ ਉਹ ਤੋਂ ਬਾਅਦ ਕੀ ਹੋਇਆ, ਛੇਵੇਂ ਪਾਤਸ਼ਾਹੀ ਨੇ ਲੜਾਈਆਂ ਲੜੀਆਂ ਨਾ, ਤਲਵਾਰ ਚੱਕੀ ਗਈ, ਹੈ ਨਾ। ਫਿਰ ਦੁਬਾਰੇ ਨੌਵੇਂ ਪਾਤਸ਼ਾਹੀ ਨੇ, ਹੈ ਨਾ, ਸ਼ਾਂਤਮਈ ਸ਼ੀਸ਼ ਦਿੱਤਾ, ਹੈ ਨਾ। ਫਿਰ ਦਸਵੇਂ ਪਾਤਸ਼ਾਹੀ ਨੇ ਫਿਰ ਜ਼ੁਲਮ ਦੇ ਖਿਲਾਫ ਤਲਵਾਰ ਚੱਕੀ। ਅਤੇ ਇਹ ਇਹ ਚਾਹੁੰਦੇ ਨੇ ਵੀ ਨਾ ਵੀ ਦੂਜੇ ਪਾਸੇ ਨੂੰ ਤੋਰਨਾ ਚਾਹੁੰਦੇ ਨੇ, ਵੀ ਇਹ ਸਾਨੂੰ ਵੀ ਦੂਜੇ ਪਾਸੇ ਨੂੰ ਤੁਰੀਏ, ਹੈ ਨਾ। ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਸ਼ਾਂਤਮਈ ਢੰਗ ਨਾਲ ਨਾ ਸਾਰੇ ਰਸਤੇ ਬੰਦ ਹੋ ਜਾਂਦੇ ਨੇ ਨਾ, ਫਿਰ ਇਹ ਸੰਘਰਸ਼ ਦੂਜੇ ਰਾਹ ਨੂੰ ਤੁਰ ਪੈਂਦੇ ਨੇ, ਹੈ ਨਾ। ਠੀਕ ਹੈ ਨਾ, ਵੀ ਉਹਦਾ ਨੁਕਸਾਨ ਫਿਰ ਸਾਰੀ ਧਿਰਾਂ ਨੂੰ ਹੋਇਆ ਕਰਦਾ ਉਹ ਫਿਰ ਉਹਨੂੰ। ਪਰ ਅਸੀਂ ਚਾਹੁੰਦੇ ਨਹੀਂ ਹੈ ਨਾ ਵੀ ਯਾਰ ਗੱਲਬਾਤ ਕਰੀ ਜਾਵੇ, ਕਿਰਤੀ ਲੋਕ ਨੇ, ਮਿਹਨਤ ਕਰਨ ਵਾਲੇ ਲੋਕ ਨੇ, ਹੱਲ ਕੀਤਾ ਜਾਵੇ, ਹੈ ਨਾ। ਸਾਡੇ ਹੱਸਦੇ ਵਸਦੇ ਪਰਿਵਾਰ, ਸਾਡੇ ਵੀ ਫਿਊਚਰ ਬਣਨ ਕੱਲ੍ਹ ਨੂੰ, ਹੈ ਨਾ। ਅਸੀਂ ਵੀ ਕਿੱਤੇ ਨਾਲ ਜੁੜੇ ਰਹੀਏ, ਸਾਡੇ ਵੀ ਬੱਚੇ ਅਮਰੀਕਾ ਕੈਨੇਡਾ ਵੱਲ ਮੂਵ ਨਾ ਕਰਨ। ਕਿਉਂ ਕਰ ਰਹੇ ਨੇ ਅਮਰੀਕਾ ਕੈਨੇਡਾ ਵੱਲ ਮੂਵ? ਕਿੱਤਾ ਨਹੀਂ ਮਜ਼ਬੂਤ ਹੈਗਾ ਭਾਈ, ਹੈ ਨਾ। ਕਿੱਤਾ ਮਜ਼ਬੂਤ ਹੋਵੇ ਤਾਂ ਉਹ ਇੱਥੇ ਰਹਿਣ, ਪਰਿਵਾਰ ਨਾ ਵਿਛੜਨ, ਹੈ ਨਾ। ਫਿਰ ਕੌਮ ਨੂੰ ਢਾਹ ਲਾਣੀ ਭਾਈ, ਹੈ ਨਾ। ਫਿਰ ਇਹਨਾਂ ਦੇ ਹਿੰਦੂ ਰਾਸ਼ਟਰ ਦੇ ਸੁਪਨੇ
ਭਾਰਤ ਭਾਰਤੀ ਨਿਜ਼ਾਮ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜਾ ਲੋਕਤੰਤਰ ਹੈ, ਲੋਕਤੰਤਰ ਦੇ ਸਿਰ ਤੇ ਸਰਕਾਰਾਂ ਹੋਇਆ ਕਰਦੀਆਂ ਨੇ ਤੇ ਲੋਕਤੰਤਰ ਵੱਡਾ ਹੁੰਦਾ ਹੈ। ਕੀ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਦਿਨ ਬਾ ਦਿਨ ਨਾਜ਼ੁਕ ਸਥਿਤੀ ਤੋਂ ਬਾਅਦ ਜਿਹੜੀ ਸਰਕਾਰ ਹੈ, ਜਿਹੜੀ ਲੋਕਾਂ ਦੇ ਸਿਰ ਦੇ ਉੱਪਰ ਵੱਡੀ ਹੁੰਦੀ ਹੈ, ਲੋਕਾਂ ਦਾ ਕਰਕੇ ਉਹਨੂੰ ਵੱਡਾ ਮੰਨਿਆ ਜਾਂਦਾ ਹੈ, ਕਿ ਉਹਨੂੰ ਕੋਈ ਫਰਕ ਨਹੀਂ ਪੈਂਦਾ ਡੱਲੇਵਾਲ ਸਾਹਿਬ ਦੀ ਨਾਜ਼ੁਕ ਸਥਿਤੀ ਦੇ ਨਾਲ?
ਨਾ। ਬਿਲਕੁਲ ਬਈ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਹੈ ਨਾ। ਲੋਕਤੰਤਰ ਰਿਹਾ ਹੀ ਨਹੀਂ, ਤਾਨਾਸ਼ਾਹੀ ਹੈ ਇਹ ਤਾਂ, ਠੀਕ ਹੈ ਨਾ। ਲੋਕਤੰਤਰ ਤਾਂ ਯਾਰ ਹੋਇਆ ਕਰਦਾ ਵੀ ਲੋਕਾਂ ਦਾ, ਹੈ ਨਾ। ਇਹ ਤੇ ਤਾਂ ਮਾਈਨੋਰਟੀਜ਼ ਨਾਲ ਧੱਕਾ ਹੈ ਨਾ। ਤੁਸੀਂ ਮੁਸਲਿਮ ਕੌਮ ਨਾਲ ਦੇਖ ਦੇਖ ਲਓ, ਉਹਨਾਂ ਕੋਲ ਕੋਈ ਲੀਡਰ ਹੀ ਨਹੀਂ ਹੈਗਾ, ਉਹਨਾਂ ਨਾਲ ਥੋੜ੍ਹਾ ਧੱਕਾ ਹੋ ਰਿਹਾ। ਸੰਭਲ ਤੁਸੀਂ ਦੇਖਿਆ ਨਹੀਂ ਹੈਗਾ ਨਾ ਕੀ ਕਰਦੇ ਨੇ ਨਾ, ਠੀਕ ਆ। ਤੁਸੀਂ ਗੁਜਰਾ ਗੁਜਰਾਤ ਦੇ ਦੰਗੇ ਨਹੀਂ ਦੇਖੇ ਹੈਗੇ, ਹੈ ਨਾ। ਤੁਸੀਂ ਚੁਰਾਸੀ ਵਾਲਾ ਨਹੀਂ ਹਿਸਾਬ ਕਿਤਾਬ ਦੇਖਿਆ, ਹੈ ਨਾ। ਲੋਕਤੰਤਰ ਲੋਕਤੰਤਰ ਕੀਤੇ ਨੇ ਕਿੱਥੇ? ਇੱਦਾਂ ਸੁਪਰੀਮ ਕੋਰਟ ਦੀ ਚੱਲਦੀ ਹੈ ਨਾ, ਠੀਕ ਹੈ ਨਾ। ਇੱਥੇ ਤਾਂ ਤਾਨਾਸ਼ਾਹ ਵਾਲੀ ਸਿਸਟਮ ਆ, ਪੈਸੇ ਨਾਲ ਚੱਲ ਰਿਹਾ ਸਾਰੇ ਦਾ ਸਾਰਾ ਹਿਸਾਬ ਕਿਤਾਬ, ਹੈ ਨਾ। ਕਿਉਂਕਿ ਇਹਨਾਂ ਦੇ ਯਾਰ ਫਲਸਫੇ ਨੇ, ਠੀਕ ਹੈ ਨਾ। ਹੁਣ ਆਰ ਐਸ ਐਸ ਅੱਜ ਦੀ ਥੋੜ੍ਹੀ ਕੰਮ ਕਰ ਰਹੀ ਹੈ, ਠੀਕ ਹੈ ਨਾ। ਰੌਲਾ ਸਾਰਾ ਰਾਜ ਦਾ ਆ, ਠੀਕ ਹੈ ਨਾ। ਆਪਾਂ ਵੀ ਲੜ ਰਹੇ ਹਾਂ ਕਿਤੇ ਨਾ ਕਿਤੇ ਆਪਣੇ ਅੰਦਰ ਕੀ ਚੀਣਗਾ ਬਾਈ, ਆਪਾਂ ਨੇ ਆਪਣਾ ਰਾਜ ਵੱਲ ਵਧ ਰਹੇ ਹਾਂ, ਹੈ ਨਾ। ਰਾਜ ਰਾਜ ਰੌਲਾ ਰਾਜ ਦਾ, ਇਹ ਵੀ ਰਾਜ ਪਿੱਛੇ ਕਰਦੇ ਨੇ। ਆਰ ਐਸ ਐਸ ਇੰਨੇ ਟਾਈਮ ਤੋਂ ਲੱਗੀ ਹੋਈ ਹੈ, ਕਿਸ ਵਾਸਤੇ ਲੱਗੀ ਹੋਈ? ਹਿੰਦੂ ਰਾਸ਼ਟਰ ਵਾਸਤੇ ਲੱਗੀ ਹੋਈ ਹੈ। ਇਹਨਾਂ ਨੂੰ ਪਤਾ ਭਾਈ ਇਹ ਕੌਮ ਅੜਿੱਕਾ ਪਾਉਂਦੀ ਆ, ਠੀਕ ਹੈ ਨਾ। ਇਹ ਲੋਕ ਅੜਿੱਕਾ ਪਾਉਣਗੇ, ਹੈ ਨਾ, ਸਾਡੇ ਉਸ ਫਲਸਫੇ ਦੇ, ਹੈ ਨਾ। ਬਾਕੀ ਤਾਂ ਸਾਰੇ ਗੁਲਾਮ ਨੇ ਬਾਈ, ਹੈ ਨਾ। ਨਾ ਉਹਨਾਂ ਕੋਲ ਫਲਸਫੇ ਨੇ, ਹੈ ਨਾ। ਅਸੀਂ ਲੜਦੇ ਹਾਂ ਕਿਉਂ? ਸਭ ਤੋਂ ਵੱਡੇ ਤਾਂ ਅਸੀਂ ਲੜਦੇ ਹਾਂ ਆਪਣੇ ਲੰਗਰਾਂ ਦੇ ਸਿਰ 'ਤੇ, ਹੈ ਨਾ। ਬਾਬੇ ਨਾਨਕ ਦੇ ਫਲਸਫੇ 'ਤੇ ਲੜਦੇ ਹਾਂ, ਹੈ ਨਾ, ਠੀਕ ਹੈ। ਬਾਬੇ ਨਾਨਕ ਜੇ ਲੰਗਰ ਨਾ ਹੋਣ ਨਾ, ਅੱਜ ਅਸੀਂ ਵੀ ਆਪਣੇ ਘਰੇ ਬੈਠ ਜਾਈਏ ਸਾਰੇ ਦੇ ਸਾਰੇ ਬਾਬੇ। ਸਭ ਤੋਂ ਵੱਡਾ ਸਾਡਾ ਸੰਘਰਸ਼ ਹੈ ਨਾ, ਅਗਰ ਅਸੀਂ ਪੈਰ ਉੱਤੇ ਰੱਖਦੇ ਹਾਂ ਸਾਰੀਆਂ ਸਟੇਟਾਂ ਤੋਂ, ਸਾਰੇ ਦੇਸ਼ ਤੋਂ ਉੱਤੋਂ, ਤਾਂ ਬਾਬੇ ਨਾਨਕ ਦੇ ਲੰਗਰ ਕਰਕੇ ਰੱਖਦੇ ਹਾਂ ਅਤੇ ਸਰਬੱਤ ਦੇ ਭਲੇ ਦੀ ਸੋਚ ਰੱਖਦੇ ਹਾਂ, ਠੀਕ ਹੈ ਨਾ। ਅਤੇ ਰੌਲੇ ਰਾਜ ਦੇ ਨੇ ਸਾਰੇ ਦੇ ਸਾਰੇ, ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਆ। ਇਹਨਾਂ ਵਰਗੇ ਤੋਂ ਕਿੰਨੇ ਵੀ ਮਰ ਜਾਣ, ਮਾਰੇ ਵੀ ਇਹਨਾਂ ਨੇ ਸਾਡੇ ਬਈ ਪਹਿਲਾਂ, ਮਾਰ ਕਿੰਨੇ ਨਸਲਕੁਸ਼ੀ ਤਾਂ ਕਰਤੀ ਸਾਡੀ ਕੌਮ ਦੀ, ਹੈ ਨਾ। ਅਤੇ ਇਹਨਾਂ ਨੂੰ ਫਿਰ ਡੱਲੇਵਾਲ ਸਾਹਿਬ ਤੋਂ ਫਰਕ ਪੈਣਾ ਹੈ, ਠੀਕ ਹੈ ਨਾ। ਗੱਲ ਲੋਕਤੰਤਰ ਰਿਹਾ ਨਹੀਂ ਭਾਈ, ਹੈ ਨਾ। ਇਹ ਤਾਂ ਆਪਣੇ ਦੂਜੇ ਫਲਸਫਿਆਂ ਉੜੀ ਨੂੰ ਵੱਧ ਰਹੇ ਨੇ, ਹੈ ਨਾ, ਔਰ ਜਾਂ ਫਿਰ ਕੋਰਪੋਰੇਟ ਵਾਲੇ ਪਾਸੇ ਨੂੰ ਵੱਧ ਰਹੇ ਨੇ। ਤਾਨਾਸ਼ਾਹੀ ਤਾਨਾਸ਼ਾਹੀ ਜਦੋਂ ਸਿਰ 'ਤੇ ਹਾਵੀ ਹੋ ਜਾਂਦੀ ਹੈ ਨਾ, ਠੀਕ ਹੈ ਨਾ, ਫਿਰ ਉਹ ਸੋਚ ਜਿਵੇਂ ਹਿਟਲਰ ਵਰਗੇ ਸੀ, ਹੈ ਨਾ। ਉਹਨਾਂ ਜਦੋਂ ਤਾਨਾਸ਼ਾਹੀ ਆਈ, ਉਹਨਾਂ ਨੇ ਕੋਈ ਸੋਚਿਆ ਉਹਨਾਂ ਨੇ ਕਿੰਨਾ ਕਤਲੇਆਮ ਕਰਿਆ ਨਾ। ਅਬਦਾਲੀ ਉਹਨਾਂ ਦਾ ਲਾ ਲਓ, ਹੈ ਨਾ, ਕਿਸੇ ਦਾ ਵੀ ਲਾ ਲਓ, ਜਦੋਂ ਪਾਵਰ ਸਿਰ 'ਤੇ ਚੜ੍ਹ ਜਾਂਦੀ ਹੈ, ਪਰ ਅੰਤ ਨਹੀਂ ਇਹਨਾਂ ਨੂੰ ਪਤਾ, ਹੈ ਨਾ। ਅੰਤ ਅੰਤ ਦੇਖ ਲਈ, ਹਿਟਲਰ ਨੇ ਵੀ ਖੁਦਕੁਸ਼ੀ ਕਰੀ ਸੀ ਬਾਈ, ਹੈ ਨਾ, ਠੀਕ ਹੈ। ਅੰਤ ਇਹਨਾਂ ਦਾ ਐਵੇਂ ਦਾ ਹੀ ਹੋਣਾ, ਕਿਉਂਕਿ ਯਾਰ ਉਹ ਪਰਮਾਤਮਾ ਵੀ ਤਾਂ ਕੋਈ ਚੀਜ਼ ਹੈ। ਅੱਜ ਹੁਣ ਤੁਸੀਂ ਉਹਦੇ ਨਾਲ ਥੋੜ੍ਹੀ ਲੜ ਸਕਦੇ ਹੋ, ਅਕਾਲ ਪੁਰਖ ਨਾਲ ਥੋੜ੍ਹੀ ਲੜ ਸਕਦੇ ਹੋ, ਹੈ ਨਾ। ਸਾਡੇ ਤਾਂ ਓਟ ਆਸਰੇ ਅਕਾਲ ਪੁਰਖ ਦੇ ਦਿੱਤੇ ਹੋਏ ਨੇ ਸਾਨੂੰ, ਹੈ ਨਾ। ਅਸੀਂ ਤਾਂ ਅਕਾਲ ਪੁਰਖ ਦੇ ਸਿਰ ਤੇ ਲੜ ਰਹੇ ਹਾਂ ਨਾ। ਤੁਹਾਨੂੰ ਪਤਾ ਵੀ ਤੁਹਾਡੀਆਂ ਕੋਈ ਸ਼ਕਤੀਆਂ, ਤੁਹਾਡਾ ਕੋਈ ਪੈਸਾ, ਕੋਈ ਕੋਰਪੋਰੇਟ ਕੁਝ ਵੀ ਨਹੀਂ ਉਹਦੇ ਅੱਗੇ ਕੰਮ ਕਰ ਸਕਦਾ ਨਾ। ਉਹਨੇ ਇਹੋ ਜਿਹੀ ਕਲਾ ਵਰਤਾ ਦੇਣੀ ਹੈ ਨਾ। ਹੁਣ ਵਰਤਾਈ ਰੱਖਿਆ ਡੱਲੇਵਾਲ ਦੇ ਰੂਪ ਦੇ ਅੰਦਰ ਨਾ, ਕੀ ਪਤਾ ਇੱਕ ਕਹਿੰਦੇ ਨੇ ਇੱਕ ਇੱਕ ਸਿਰ ਬਹੁਤ ਹੁੰਦਾ ਹੈ ਨਾ ਕੌਮ ਨੂੰ ਜਗਾਉਣ ਵਾਸਤੇ ਹੈ ਨਾ, ਜਾਂ ਬਹੁਤ ਵੱਡਾ ਬਦਲਾਅ ਲੈ ਕੇ ਆਉਣ ਵਾਸਤੇ। ਕੀ ਪਤਾ ਸਿਰ ਡੱਲੇਵਾਲ ਸਾਹਿਬ ਦਾ ਹੋਵੇ। ਤਾਂ ਅਸੀਂ ਤਾਂ ਪੋਜ਼ੀਟਿਵ ਹਾਂ ਬਾਈ ਹੈ ਨਾ। ਅਸੀਂ ਅੱਜ ਵੀ ਇੱਥੇ ਖੜੇ ਹਾਂ ਨਾ, ਤਾਂ ਜਿੱਤੇ ਹੋਏ ਖੜੇ ਹਾਂ ਇੱਥੇ ਹੈ ਨਾ, ਕਿਉਂਕਿ ਇੱਕ ਤਾਂ ਨਿੱਤਰ ਕੇ ਆਏ ਲੋਕ ਹੈ ਨਾ, ਨਿੱਤਰ ਕੇ ਆਏ ਲੀਡਰ ਹੈ ਨਾ, ਵੀ ਕਿਹੜਾ ਲੜਨ ਵਾਲਾ ਹੈ ਨਾ, ਕਿਹੜਾ ਲੱਤਾਂ ਖਿੱਚਣ ਵਾਲਾ ਹੈ ਨਾ, ਠੀਕ ਹੈ। ਇੱਕ ਨਾ ਜਦੋਂ ਹੁਣ ਚਾਰ ਤਰੀਕ ਨੂੰ ਮਹਾਪੰਚਾਇਤ ਹੋਈ, ਉੱਥੇ ਲੱਖਾਂ ਦਾ ਇਕੱਠ ਹੋਇਆ, ਜਾਗਦੀ ਜ਼ਮੀਨ ਵਾਲੇ ਲੋਕ ਪਹੁੰਚੇ। ਉਹਦੇ ਛੋਟੇ ਛੋਟੇ ਬੱਚੇ ਸੀਗੇ, ਸਾਡੀਆਂ ਛੋਟੀਆਂ ਛੋਟੀਆਂ ਕੁੜੀਆਂ ਸੀਗੀਆਂ ਹੈ ਨਾ, ਜਿਹੜੇ ਝੰਡੇ ਚੱਕ ਕੇ ਆਏ ਇੱਥੇ ਹੈ ਨਾ। ਤੇ ਇੱਕ ਪੀੜ੍ਹੀ ਹੋਰ ਤਿਆਰ ਹੋ ਗਈ ਸੰਘਰਸ਼ ਲੜਨ ਵਾਸਤੇ, ਕਿਉਂਕਿ ਪਚਾਨਵੇਂ ਤੱਕ ਤਾਂ ਇਹਨਾਂ ਨੇ ਸਾਡਾ ਕਹਾਣੀ ਕੀਤਾ, ਦੋ ਹਜ਼ਾਰ ਤੱਕ ਹੈ ਨਾ ਨੌਜਵਾਨੀ ਮਾਰੀ ਸਾਰੀ ਦੀ ਸਾਰੀ। ਨੌਜਵਾਨੀ ਤਾਂ ਹੁਣ ਜਵਾਨ ਹੋਈ ਹੈ ਸਾਰੀ ਦੀ ਸਾਰੀ, ਨੌਜਵਾਨੀ ਲੜੂਗੀ ਬਾਈ ਹੈ ਨਾ। ਇੱਕ ਪੀੜ੍ਹੀ ਹੋਰ ਤਿਆਰ ਹੋ ਰਹੀ ਹੈ, ਤਾਂ ਅਸੀਂ ਤਾਂ ਬਾਈ ਜਿੱਤ ਰਹੇ ਹਾਂ ਇੱਥੇ ਬੈਠ ਕੇ, ਠੀਕ ਹੈ ਨਾ। ਆਪਾਂ ਨਹੀਂ, ਆਪਾਂ ਕਹਿ ਰਹੇ ਹਾਂ ਵੀ ਅਸੀਂ ਹਾਰ ਹੀ ਨਹੀਂ ਸਕਦੇ, ਅਸੀਂ ਤਾਂ ਸੰਘਰਸ਼ ਕਰਾਂਗੇ, ਸੰਘਰਸ਼ ਕਰਦੇ ਰਹਾਂਗੇ, ਲੜਦੇ ਰਹਾਂਗੇ, ਜ਼ਮੀਨਾਂ ਵੀ ਬਚਾਵਾਂਗੇ, ਬਾਬੇ ਨਾਨਕ ਦੇ ਫਲਸਫੇ ਨੂੰ ਵੀ ਬਚਾਵਾਂਗੇ। ਤਾਂ ਚੜ੍ਹਦੀ ਕਲਾ 'ਚ ਅਸੀਂ ਬਹੁਤ, ਕੋਈ ਦਿੱਕਤ ਨਹੀਂ ਹੈ।
navdeepjalbera ਸਾਹਿਬ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰਕੇ ਅਗਵਾਈ ਕਰਦੇ ਨਜ਼ਰ ਆਉਂਦੇ ਨੇ, ਤੇ ਇਸ ਤੋਂ ਬਾਅਦ ਲੱਗਦਾ ਕਿ ਜਿਹੜੀਆਂ ਜਥੇਬੰਦੀਆਂ ਦੇ ਆਗੂਆਂ ਦੇ ਆਪਸੀ ਮਤਭੇਦ ਹੋਣਗੇ, ਉਹ ਵੀ ਇਸ ਤੋਂ ਬਾਅਦ ਲੱਗਦਾ ਕਿ ਜਿਵੇਂ ਕੋਈ ਸੰਘਰਸ਼ ਵਿੱਢ ਸਕਦੇ ਨੇ। ਲੱਗਦਾ ਨਹੀਂ ਕਿ ਅੱਜ ਆਪਸੀ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਦੇ ਇਕੱਠੇ ਹੋਣ ਦੀ ਜ਼ਰੂਰਤ ਆ?
ਬਿਲਕੁਲ ਬਾਈ, ਹੋਣਾ ਚਾਹੀਦਾ ਹੈ ਨਾ। ਤੇ ਅਸੀਂ ਤਾਂ ਅਸੀਂ ਪਹਿਲ ਕਦੋਂ ਅਸੀਂ ਯਾਰ ਅਸੀਂ ਤਾਂ ਉਸੇ ਰਾਹ ਤੇ ਹਾਂ ਜਿਸ ਰਾਹ ਤੋਂ ਦੋ ਹਜ਼ਾਰ ਵੀਹ 'ਚ ਚੱਲੇ ਸੀ ਹੈ ਨਾ, ਦੋ ਹਜ਼ਾਰ ਵੀਹ 'ਚ ਚੱਲੇ ਸੀਗੇ ਹੈ ਨਾ, ਐਵੇਂ ਦੇ ਇਹੀ ਅੰਦੋਲਨ ਲੈ ਕੇ ਚੱਲੇ ਸੀ ਹੈ ਨਾ, ਇਹੀ ਸੜਕਾਂ ਦਾ ਰਾਹ ਸੀਗਾ ਹੈ ਨਾ, ਇਹੀ ਹਕੂਮਤ ਨਾਲ ਸਿੱਧੀ ਟੱਕਰ ਸੀ ਵੀ ਸਾਡੇ ਹੱਕ ਦੇ ਹੈ ਨਾ। ਉਦੋਂ ਵੀ ਆਹੀ ਸੀਗਾ, ਅੱਜ ਵੀ ਆ ਆਹੀ ਹੈ ਨਾ। ਅਸੀਂ ਤਾਂ ਨਹੀਂ ਆ ਕੇ ਬਦਲੇ, ਠੀਕ ਹੈ, ਅਸੀਂ ਤਾਂ ਨਹੀਂ ਆ ਕੇ ਇਲੈਕਸ਼ਨ ਲੜੇ ਬਾਈ ਹੈ ਨਾ। ਅਸੀਂ ਤਾਂ ਉਸੇ ਰਾਹ 'ਚ ਹਾਂ। ਅਸੀਂ ਕਿਵੇਂ ਕਹਿ ਦਈਏ ਵੀ ਅਸੀਂ ਪਿੱਛੇ ਹਟ ਗਏ ਸੀਗੇ ਨਾ? ਉਹ ਤਾਂ ਲੋਕਾਂ ਦੀ ਮੱਤ ਚੇਂਜ ਹੋ ਗਈ ਸੀ, ਕਿਸੇ ਨੂੰ ਪਾਵਰ ਦਾ ਨਸ਼ਾ ਹੋ ਗਿਆ ਵੀ ਮੈਂ ਸੀ ਐਮ ਬਣ ਜਾ, ਕਿਸੇ ਨੂੰ ਹੋ ਗਿਆ ਮੈਂ ਐਮ ਐਲ ਏ ਬਣ ਜਾ ਹੈ ਨਾ। ਸਾਡੇ ਦੱਸੋ ਵੀ ਸਾਡੇ 'ਚ ਕੀ ਡਿਫਰੈਂਸ ਆਇਆ? ਅਸੀਂ ਤਾਂ ਜਦ ਵੀ ਇਸੇ ਰਾਹ 'ਤੇ ਸੀਗੇ, ਅੱਜ ਵੀ ਇਸੇ ਰਾਹ 'ਤੇ ਹੈ ਨਾ। ਉਹ ਤਾਂ ਉਹਨਾਂ ਨੂੰ ਸੋਚਣਾ ਪੈਣਾ, ਫਿਰ ਉਹ ਅੱਗੋਂ ਬਿਆਨਬਾਜ਼ੀ ਗਲਤ ਕਰਦੇ ਨੇ। ਘੱਟੋ ਘੱਟ ਨਹੀਂ ਸਾਥ ਦੇਣਾ ਭਾਈ, ਆਪਣਾ ਚੁੱਪ ਹੋ ਕੇ ਬਹਿ ਜਾਓ, ਸੰਗਤ ਲੜ ਲੂਗੀ, ਕਿਉਂਕਿ ਲੀਡਰ ਸੰਗਤ ਨਾਲ ਹੋਇਆ ਕਰਦੇ ਨੇ ਹੈ ਨਾ, ਠੀਕ ਹੈ ਨਾ। ਸੰਗਤ ਆ ਰਹੀ ਹੈ ਨਾ, ਸੰਗਤ ਲੜ ਰਹੀ ਹੈ ਨਾ, ਲੀਡਰ ਬਣਾਉਣ ਵਾਲੀ ਸੰਗਤ ਆ, ਮੋਰਚੇ ਜਿੱਤਣ ਵਾਲੀ ਸੰਗਤ ਹੋਇਆ ਕਰਦੀ ਆ। ਪਰ ਅਸੀਂ ਫੇਰ ਬੇਨਤੀ ਕਰਦੇ ਹਾਂ, ਉਹਨਾਂ ਵੱਲੋਂ ਤਾਂ ਬਹੁਤ ਗਲਤ ਬਿਆਨ ਹੁੰਦੇ ਆ, ਅਸੀਂ ਕਦੇ ਗਲਤ ਬਿਆਨਬਾਜ਼ੀ ਨਹੀਂ ਕਰਦੇ ਨਾ। ਅਸੀਂ ਫੇਰ ਕਹਿੰਦੇ ਵੀ ਹੱਥ ਬੰਨ੍ਹ ਕੇ ਵੀ ਭਾਈ ਚਲੋ ਕੋਈ ਨਹੀਂ, ਜਿਹੜੀਆਂ ਜੀਆਂ ਗਲਤੀਆਂ ਤੁਹਾਡੇ ਤੋਂ ਹੋਈਆਂ ਹੈ ਨਾ, ਵੀ ਇਹਨਾਂ ਨੂੰ ਸਿਰ ਮੱਥੇ ਕਰਕੇ ਹੈ ਨਾ, ਹੁਣ ਆਕੜ ਨੂੰ ਛੱਡ ਕੇ ਭਾਈ ਹੈ ਨਾ, ਔਰ ਆਪਣਾ ਇਕੱਠੇ ਹੋ ਕੇ ਲੜੋ ਹੈ ਨਾ, ਕਿਉਂਕਿ
ਜਿਹੜੇ ਆਗੂ ਬਿਆਨਬਾਜ਼ੀਆਂ ਕਰਦੇ ਨੇ, ਲੱਗਦਾ ਉਹਨਾਂ ਨੂੰ ਇਸ ਗੱਲ ਬਾਰੇ ਕੋਈ ਤਗਾਜ਼ਾ ਨਹੀਂ ਕਿ ਇੱਕ ਆਗੂ ਪੈਦਾ ਕਰਨ ਨੂੰ, ਇਮਾਨਦਾਰ ਆਗੂ ਪੈਦਾ ਕਰਨ ਨੂੰ ਕਈ ਵਰ੍ਹੇ ਲੱਗ ਜਾਂਦੇ ਆ।
ਹਾਂ ਵਰੇ ਲੱਗ ਜਾਂਦੇ। ਹੁਣ ਡੱਲੇਵਾਲ ਸਾਹਿਬ ਡੱਲੇਵਾਲ ਸਾਹਿਬ ਬਣਨਾ ਕੋਈ ਸੌਖੀ ਗੱਲ ਹੈਗਾ? ਚਾਲੀ ਸਾਲ ਲੱਗ ਜਾਂਦੇ ਨੇ। ਅਸੀਂ ਯਾਰ ਪੰਜ ਸਾਲ ਤੋਂ ਸੰਘਰਸ਼ ਕਰਦੇ ਹਾਂ, ਚੱਡੇ ਪੜਵਾ ਲਏ ਹੈ ਨਾ, ਠੀਕ ਹੈ, ਆਪਣਾ ਜੇਲ੍ਹਾਂ ਕੱਟ ਲਈਆਂ ਬਾਈ ਹੈ ਨਾ, ਫਿਰ ਜਾ ਕੇ ਸੌ ਪੰਜਾਹ ਮੁੰਡਾ ਨਾਲ ਤੁਰਦਾ ਹੈ ਨਾ, ਠੀਕ ਹੈ ਨਾ। ਇਹਨਾਂ ਦਾ ਤਾਂ ਕੈਡਰ ਕਿੱਡਾ, ਕਿਉਂ ਚਾਲੀ ਸਾਲ ਦਾ ਸੰਘਰਸ਼ ਆ, ਪਰਿਵਾਰ ਨੇ ਕਿਤਨਾ ਹੰਢਾਇਆ ਹੋਊਗਾ ਹੈ ਨਾ, ਮੈਂਟਲੀ ਕਿਤਨਾ ਟੋਰਚਰ ਹੋਏ ਹੋਣਗੇ ਹੈ ਨਾ, ਜੇਲ੍ਹਾਂ ਵੀ ਹੈ ਨਾ, ਬਹੁਤ ਕੁਝ ਬਾਈ ਸੰਘਰਸ਼ ਕਰਨਾ ਪੈਂਦਾ। ਜਦੋਂ ਅਸੀਂ ਇੱਕ ਕੋਲ ਦੇ ਦਿੰਦੇ ਆ ਨਾ, ਜਿੱਦਣ ਕੋਲ ਦਾ ਟਾਈਮ ਹੁੰਦਾ ਨਾ, ਜਦੋਂ ਤੱਕ ਇਹ ਹੁੰਦਾ ਬੰਦੇ ਨਹੀਂ ਇਕੱਠੇ ਹੁੰਦੇ ਨਾ, ਜਾਨ ਨਾ ਮੁੱਠੀ 'ਚ ਰਹਿੰਦੀ ਆ ਵੀ ਜੇ ਕੋਲ ਨਾ ਫੈਲ ਹੋ ਜੇ ਹੈ ਨਾ, ਠੀਕ ਹੈ ਨਾ, ਵੀ ਆਪਾਂ ਨੇ ਜਾਣਾ, ਕੋਈ ਵੀ ਕੋਲ ਦੀ ਗੱਲ ਆ ਬਾਈ, ਉਹ ਉਹ ਚੀਜ਼ਾਂ ਫੀਲ ਕਰਦੇ ਆ ਜਦੋਂ ਅਸੀਂ ਹੈ ਨਾ, ਉਹ ਸੰਘਰਸ਼ ਨੇ ਨਾ, ਉਹ ਮੈਂਟਲੀ ਪ੍ਰਿਪੇਅਰ ਹੋਣਾ ਹੈ ਨਾ, ਉਹ ਫੇਰ ਲੀਡਰ ਬਣਿਆ ਕਰਦੇ ਹੈ ਨਾ।
ਸਿਸਟਮ ਐਵੇਂ ਨਹੀਂ ਲੀਡਰ ਬਣ ਸਕਦੇ ਹਨਾ। ਤਾਂ ਹੀ ਕਹਿੰਦੇ ਵੀ ਇਹ ਬਿਆਨਬਾਜ਼ੀ, ਔਰ ਫਿਰ ਯਾਰ ਕਿੰਨੇ ਫੋਕੇ ਲੋਕ ਹੋ ਤੁਸੀਂ ਆ, ਤੁਸੀਂ ਐਡੇ ਐਡੇ ਸੰਘਰਸ਼ ਕਰਕੇ ਕਿਹੜੀ ਬਿਆਨਬਾਜ਼ੀਆਂ ਦੇ ਤੁਰੇ ਹੋਏ ਆ? ਫੋਕੇ ਹੀ ਲਾ ਲਓ ਹੈ ਨਾ, ਵੀ ਇਹ ਤਾਂ ਤੁਸੀਂ ਸੰਘਰਸ਼ ਨਹੀਂ ਤਰੀਕੇ ਨਾਲ ਕਰਿਆ ਜਾਂ ਫਿਰ ਤੁਸੀਂ ਵਿਕੇ ਹੋਵੋਗੇ ਹੋਵੋਗੇ ਬਾਈ ਹੈ ਨਾ। ਠੀਕ ਹੈ, ਜੇ ਅੱਜ ਆ ਨਹੀਂ ਰਿਹਾ, ਕਿਹੜੀ ਤਾਕਤਾਂ ਰੋਕ ਰਹੀਆਂ ਨੇ ਨਾ? ਫਿਰ ਉਹ ਜਿਹੜੇ ਇਲਜ਼ਾਮ ਲੱਗਦੇ ਨੇ ਉਹ ਸੱਚੇ ਨੇ ਬਈ ਹੈ ਨਾ। ਹੁਣ ਅਸੀਂ ਅੱਜ ਤੱਕ ਕਦੇ ਨਹੀਂ ਕਿਹਾ, ਮੇਰੇ ਕਦੇ ਵੀ ਨਹੀਂ ਤੁਸੀਂ ਕੱਢ ਸਕਦੇ ਵੀ ਹਾਂ ਵੀ ਇਹ ਤਿੰਨ ਹਜ਼ਾਰ 'ਚ ਵਿਕੇ ਹੋਏ ਨੇ, ਪੈਂਤੀ ਸੌ, ਆਪਾਂ ਨੇ ਕਦੇ ਕਿਹਾ ਨਹੀਂ, ਨਾ ਨਾ ਸਾਨੂੰ ਲੋੜ ਹੈ, ਕਿਉਂਕਿ ਇਸ ਚੀਜ਼ਾਂ ਨਾਲ ਪਾੜੇ ਪੈਂਦੇ ਨੇ ਬਾਈ ਹੈ ਨਾ। ਲੋਕਾਂ ਨੂੰ ਬਹਾਨੇ ਮਿਲਦੇ ਨੇ ਗੱਲਾਂ ਬਣਾਉਣ ਦੇ, ਕਿਉਂਕਿ ਬਥੇਰੇ ਤਾਂ ਆਉਣਾ ਨਹੀਂ ਚਾਹੁੰਦੇ, ਉਹਨਾਂ ਨੂੰ ਗ- ਗੱਲ ਮਿਲ ਜਾਂਦੀ ਆ ਵੀ ਉਹ ਤਾਂ ਜੀ ਇਕੱਠੇ ਨਹੀਂ ਹੈਗੇ ਜੀ, ਇਹ ਤਾਂ ਵਿਕੇ ਹੋਏ ਨੇ ਹੈ ਨਾ। ਪਰ ਗੱਲ ਫਿਰ ਨਾ ਯਾਰ ਸਾਨੂੰ ਵੀ ਸੋਚਣ ਦੇ ਮਜਬੂਰ ਕਰਤਾ ਇਹਨਾਂ ਲੀਡਰਾਂ ਨੇ। ਸੱਚੀ ਕਹਿੰਦਾ, ਜਿਹੜੀ ਹੁਣ ਟੋਹਾਣੇ ਉਹ ਹੋਈ ਆ ਹੈ ਨਾ, ਅ, ਜਿਹੜੇ ਲੀਡਰ ਨੇ ਰਕੇਸ਼ ਟਿਕੈਤ ਵਰਗੇ, ਉਹ ਕਹਿੰਦੇ ਇਹ ਤਾਂ ਜੀ ਬੀਜੇਪੀ ਦੇ ਪਲਾਂਟਡ ਨੇ, ਐਵੇਂ ਨੇ ਹੈ ਨਾ। ਫਿਰ ਸਾਨੂੰ ਫਿਰ ਸਾਨੂੰ ਇਹ ਬੋਲਣ ਨੂੰ ਮਜਬੂਰ ਕਰਦੇ ਨੇ ਵੀ ਯਾਰ ਵੀ ਅਸੀਂ ਬੋਲੀਏ ਹੁਣ ਤੁਹਾਡੇ ਖਿਲਾਫ, ਸਾਨੂੰ ਕੀ ਨਹੀਂ ਪਤਾ ਤੁਹਾਡੇ ਬਾਰੇ ਹੈ ਨਾ, ਠੀਕ ਹੈ ਨਾ। ਪਰ ਅਸੀਂ ਕਹਿੰਦੇ ਆ ਵੀ ਨਹੀਂ ਭਾਈ, ਚਲੋ ਯਾਰ ਇਕੱਠੇ ਰਹੋ ਹੈ ਨਾ ਸਾਰੇ ਦੇ ਸਾਰੇ, ਕਿਉਂਕਿ ਅਸੀਂ ਬੱਚੇ ਹਾਂ ਅਜੇ ਹੈ ਨਾ। ਜੇ ਅਸੀਂ ਅਜੇ ਤੋਂ ਹੀ ਨੈਗੇਟਿਵ ਗੱਲਾਂ 'ਚ ਪੈਣ ਲੱਗ ਗਏ ਹੈ ਨਾ, ਵੀ ਫਿਰ ਆਪਾਂ ਲੀਡਰ ਨਹੀਂ ਬਣ ਸਕਦੇ ਹੈ ਨਾ। ਠੀਕ ਹੈ, ਤਾਂ ਪੋਜ਼ੀਟਿਵ ਰੱਖਣਾ ਪੈਂਦਾ ਵੀ ਕੋਈ ਨਹੀਂ ਭਾਈ ਹੈ ਨਾ। ਪਰ ਵੀ ਫਿਰ ਯਾਰ ਅੰਦਰ ਉਹ ਵੀ ਹੁੰਦੀ ਹੈ ਨਾ, ਅ, ਵੀ ਫਿਰ ਅਸੀਂ ਸੋਚਦੇ ਹਾਂ ਵੀ ਚੱਲ ਛੱਡ, ਅਕਾਲ ਪੁਰਖ ਆਪੇ ਕਰ ਦੂਗਾ ਇਹਨਾਂ ਦਾ ਨਿਬੇੜਾ ਵੀ, ਫਿਰ ਕਰ ਹੀ ਰਿਹਾ ਹੈ ਨਾ। ਅੱਜ ਲੋਕਾਂ ਨੂੰ ਪਤਾ ਲੱਗ ਰਿਹਾ ਬਾਈ ਹੈ ਨਾ, ਕਿਹੜਾ ਕਿਹੜਾ ਬੀਜੇਪੀ ਦੇ ਹੱਕ 'ਚ ਭੁਗਤ ਰਹੇ ਨੇ ਹੈ ਨਾ, ਕਿਹੜਾ ਸੈਂਟਰ ਦੇ ਹੱਕ 'ਚ ਭੁਗਤ ਰਹੇ ਨੇ ਹੈ ਨਾ, ਕਿਹੜੇ ਸਾਨੂੰ ਮਾਰਨ ਤੇ ਤੁਰੇ ਹੋਏ ਨੇ। ਲੜਨਾ ਤਾਂ ਸਾਨੂੰ ਸਾਰਿਆਂ ਨੂੰ ਸਟੇਟ ਦੇ ਖਿਲਾਫ ਚਾਹੀਦਾ ਇਕੱਠੇ ਹੋ ਕੇ ਨਾ, ਉਹ ਸਾਨੂੰ ਹੀ ਮਾਰਨ ਤੇ ਨਾ ਸਾਡੇ ਅ, ਵੀ ਕਹਿੰਦੇ ਇਹਨਾਂ ਨੂੰ ਡਾਊਨ ਕਰੋ ਕਿਵੇਂ ਨਾ ਕਿਵੇਂ ਹੈ ਨਾ, ਵੀ ਮਰਨ ਵਰਤ ਛੱਡ ਦਿਓ ਜੀ, ਐਵੇਂ ਐਵੇਂ। ਇਹ ਗੱਲਾਂ ਠੀਕ ਨਹੀਂ ਹੈਗੀਆਂ। ਲੋਕ ਦੇਖ ਰਹੇ ਨੇ, ਪਰ ਸੰਗਤ ਦੇਖ ਰਹੀ ਆ, ਸੰਗਤ ਨੇ ਚਾਰ ਤਰੀਕ ਨੂੰ ਵੀ ਦਿਖਾਤਾ ਹੈ ਨਾ, ਕਿਉਂਕਿ ਹਾਂ ਇਹ ਚੀਜ਼ ਦਾ ਰਿਜ਼ਲਟ ਨਾ ਅੱਜ ਨਹੀਂ ਇਹਨਾਂ ਨੂੰ ਪਤਾ ਲੱਗਣਾ, ਇਸ ਚੀਜ਼ ਦਾ ਰਿਜ਼ਲਟ ਇਹਨਾਂ ਨੂੰ ਮਿਲੂਗਾ ਹੈ ਨਾ। ਠੀਕ ਆ, ਹੁਣ ਜਿਵੇਂ ਅੰਗਰੇਜ਼ਾਂ ਦੇ ਟਾਈਮ ਹੁੰਦਾ ਸੀ ਬਾਈ ਹੈ ਨਾ, ਜਾਂ ਮੁਗਲਾਂ ਦਾ ਟਾਈਮ ਹੁੰਦਾ ਸੀਗਾ, ਜਿਨ੍ਹਾਂ ਜਿਨ੍ਹਾਂ ਨੇ ਗੱਦਾਰੀਆਂ ਕਰੀਆਂ ਨੇ, ਅੱਜ ਤੱਕ ਆਉਂਦਾ ਕਿ ਨਹੀਂ? ਸਾਰੇ ਦੇ ਸਾਰੇ ਕਹਿੰਦੇ ਨੇ ਨਾ ਵੀ ਹਾਂ ਵੀ ਫਲਾਣੇ ਨੇ ਜੀ ਚਾਹ ਪਲਾਈ ਹੈ ਨਾ ਜਲੀ ਵਾਲੇ ਤੋਂ ਬਾਅਦ ਹੈ ਨਾ, ਗੱਦਾਰ ਦੇ ਟੈਗ ਵੰਡੇ ਜਾਂਦੇ ਕਿ ਨਹੀਂ? ਇਹਨਾਂ ਦੇ ਨਹੀਂ ਵੰਡੇ ਜਾਣਗੇ ਬਾਈ, ਵੰਡੇ ਜਾਣਗੇ ਹੈ ਨਾ। ਇਹ ਲੰਬੇ ਰਿਜ਼ਲਟ ਦੇਖਿਓ, ਠੀਕ ਆ। ਅਸੀਂ ਵੀ ਤਾਂ ਕਹਿ ਕੇ ਮਰਾਂਗੇ। ਹੁਣ ਜੇ ਮੇਰੇ ਪਿੰਡ 'ਚ ਕੋਈ ਆਂਦਾ ਨਹੀਂ ਬਾਈ ਹੈ ਨਾ, ਆਉਂਦੇ ਨਹੀਂ ਹੈ ਨਾ, ਤੇ ਉਹ ਸਾਨੂੰ ਫੁੱਦੂ ਦੱਸਦੇ ਨੇ ਵੀ ਇਹ ਤਾਂ ਯਾਰ ਉਹੀ ਤੁਰੇ ਫਿਰਦੇ ਨੇ ਜੀ ਐਵੇਂ ਹੈ ਨਾ, ਔਰ ਆਪ ਕਦੇ ਆਉਣਾ ਨਹੀਂ ਹੈ ਨਾ, ਘਰੇ ਬੈਠ ਕੇ ਚੌਧਰ ਦੀ ਗੁੱਠੀ ਪਾਣੀ। ਮੈਂ ਆਪਣੇ ਬੱਚਿਆਂ ਨੂੰ ਦੱਸ ਕੇ ਨਹੀਂ ਮਰੂੰਗਾ ਵੀ ਭਾਈ ਆਹ ਲੋਕ ਸੀਗੇ ਪਿੰਡ ਦੇ ਅੰਦਰ ਜਿਹੜੇ ਲਾਟੀ ਬਣੇ ਫਿਰਦੇ ਨੇ ਨਾ, ਵੀ ਜਿਨ੍ਹਾਂ ਨੇ ਕਦੇ ਸੰਘਰਸ਼ 'ਚ ਪੈਰ ਨਹੀਂ ਧਰਿਆ ਸੀਗਾ ਜਾਂ ਸੰਘਰਸ਼ ਦੇ ਰਾਹ ਤੇ, ਤਾਂ ਇਹ ਖੜਨ ਵਾਲੇ ਲੋਕ ਨਹੀਂ ਹੈਗੇ ਵੀ ਇਹਨਾਂ ਤੋਂ ਦੂਰ ਰਹੇ। ਤਾਂ ਬਈ ਇਹ ਤਾਂ ਲਿਖੇ ਜਾਂਦੇ ਨੇ ਇਤਿਹਾਸ, ਇਤਿਹਾਸ 'ਚ ਦਰਜ ਹੋ ਜਾਊਗਾ, ਜਿਹੜਾ ਲੜ ਜੂਗਾ ਉਹ ਵੀ ਦਰਜ ਹੋ ਜਾਊਗਾ, ਜਿਹੜਾ ਲੱਤਾਂ ਖਿੱਚੂਗਾ ਉਹ ਵੀ ਹੋ ਜਾਊਗਾ, ਜਿਹੜਾ ਗੱਦਾਰੀ ਕਰੂਗਾ ਉਹ ਵੀ ਹੋ ਜਾਊਗਾ। ਤਾਂ ਸਭ ਇਤਿਹਾਸ 'ਚ ਉਹ ਅਕਾਲ ਪੁਰਖ ਨੇ ਸਭ ਦਾ ਨਿਬੇੜਾ ਕਰਨਾ ਬਾਈ ਹੈ ਨਾ, ਸਾਡਾ ਵੀ ਕਰਨਾ। ਤੇ ਬਸ ਆਹ ਚੱਕਰ ਹੈ ਵੀਰੇ।
ਅੰਦੋਲਨ ਦੇ ਨਾਮੀ ਚਿਹਰੇ navdeepjalbera ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਭਵਿੱਖ ਦੇ ਵਿੱਚ ਖਾਸ ਤੌਰ ਤੇ ਉਹਨਾਂ ਸੰਘਰਸ਼ੀ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਕਿਸਾਨ ਆਗੂ jagjitsinghdalewal ਨੇ ਆਪਣੇ ਆਪ ਨੂੰ ਦਾਅ ਤੇ ਲਗਾਇਆ ਹੋਇਆ, ਇਸ ਦੇ ਤਹਿਤ ਕਿਸ ਤਰੀਕੇ ਦੀਆਂ ਜ਼ਿੰਮੇਵਾਰੀਆਂ ਅਦਾ ਹੋਣੀਆਂ ਚਾਹੀਦੀਆਂ ਨੇ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਪੱਖ ਬਾਬਤ ਗੱਲਬਾਤ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।